ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਰਿੱਧੀ ਬਾਰੇ ਵਿਚਾਰ ਆਪਣੀ ਆ ਰਹੀ ਹੈ, ਤੁਸੀਂ ਸੁਣ ਰਹੇ ਹੋ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ। ਤੇ ਇਸ ਦੇ ਵਿੱਚ ਜ਼ਿਆਦੇ ਵਿਆਖਿਆ, ਜ਼ਿਆਦੇ ਖੋਲ੍ਹ ਕੇ ਇਹ ਗੱਲ ਨੂੰ ਦੱਸੀਏ ਤੁਹਾਡੇ ਨਾਲ ਵੀ ਕਈ ਵਾਰ ਜਿਹੜੇ ਬੰਦੇ ਬਾਣੀ ਪੜ੍ਹਦੇ ਨੇ ਨਾ, ਬਾਣੀ ਨਾਮ ਸਿਮਰਨ ਕਰਦੇ ਨੇ, ਤੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਸਾਡੇ ਵਿੱਚ ਰਿੱਧੀ ਆ ਗਈ। ਬਾਣੀ ਬਹੁਤ ਪੜ੍ਹਦੇ, ਨਾਮ ਜਪਦੇ ਨੇ, ਪਰ ਉਹਨਾਂ ਦੇ ਸਾਹਮਣੇ ਰਿੱਧੀ ਹੈ ਜਿਹੜੀ, ਉਹ ਸਾਹਮਣੇ ਨਹੀਂ ਖੜਦੀ ਹੈ, ਕਿਉਂਕਿ ਰਿੱਧੀ ਦਾ, ਸਿੱਧੀ ਦਾ, ਇਹ ਨਿਧੀ, ਇਹਦਾ ਰੂਪ ਵੀ ਹੁੰਦਾ ਹੈ। ਪਰ ਉਹਨਾਂ ਨੂੰ ਕਈ ਵਾਰੀ ਉਹਨਾਂ ਦੇ ਸਾਹਮਣੇ ਰਿੱਧੀ ਉਹਨਾਂ ਕੋਲੇ ਹੁੰਦੀ ਹੈ, ਪਰ ਉਹਨਾਂ ਨੂੰ ਆਪ ਨੂੰ ਨਹੀਂ ਪਤਾ ਹੁੰਦਾ ਵੀ ਮੇਰੇ ਕੋਲੇ ਰਿੱਧੀ ਹੈ। ਸੋ ਇਹ ਕਿੱਥੇ ਕਿੱਥੇ ਗੁਰਸਿੱਖਾਂ ਦੇ ਨਾਲ ਜਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਦੇ ਨਾਲ, ਜਾਂ ਹੁਣ ਦੀ ਗੱਲ ਕਰੀਏ ਆਪਾਂ, ਹੁਣ ਅੱਜ ਕੱਲ੍ਹ ਵੀ ਕਿਵੇਂ ਵਰਤ ਜਾਂਦੀ ਹੈ ਇਹ। ਜੇ ਤੁਸੀਂ ਕੋਈ ਕੰਮ ਸ਼ੁਰੂ ਕਰੋਗੇ ਤਾਂ ਤੁਹਾਨੂੰ ਬਿਲਕੁਲ ਨਹੀਂ ਪਤਾ ਚੱਲੇਗਾ ਵੀ ਕਿਵੇਂ ਬਣ ਗਿਆ ਕੰਮ ਇਹ। ਇੰਨੀ ਜ਼ਿਆਦਾ ਬਰਕਤ ਹੁੰਦੀ ਹੈ। ਜੇ ਬਰਕਤ ਵਾਸਤੇ ਪਹਿਲਾਂ ਲੋਕ ਕੀ ਕਰਦੇ ਹੁੰਦੇ ਸੀ, ਜਦੋਂ ਫਸਲਵਾੜੀ ਵੱਢ ਕੇ ਦਾਣੇ ਪਿੜ ਵਿੱਚ ਹੁੰਦੇ, ਪਿੜ ਜਿੱਥੇ ਦਾਣੇ ਕੱਢੇ ਜਾਂਦੇ ਨੇ, ਉੱਥੇ ਨਾ ਪਹਿਲਾਂ ਨਾਪ ਹੁੰਦਾ ਇੱਕ, ਨਾਪ, ਮਾਪ, ਨੇਪ ਕਹਿ ਲਓ, ਵੱਡਾ ਸਾਰਾ ਤੌਲਾ ਜਿਹਾ ਹੁੰਦਾ ਵੱਡਾ, ਜਿੱਦਾਂ ਚਾਟੀ ਹੁੰਦੀ ਹੈ, ਉਹ ਮਿਣਨ ਵਾਸਤੇ। ਪਹਿਲੀ ਵਾਰੀ ਉਹ ਕੱਢਦੇ ਨਾ ਵੀ ਜਦੋਂ ਸਾਰਾ ਕੱਢ ਕੇ ਭਰ ਕੇ ਉਹਨੂੰ ਪਹਿਲੀ ਵਾਰ ਕੱਢਦੇ, ਉਹਨੂੰ ਕਹਿੰਦੇ ਬਰਕਤ। ਫਿਰ ਉਹ ਹਾਲੀ ਦਾ, ਪਾਲੀ ਦਾ ਤੇ ਗਰੀਬ ਜਨਤਾ ਦਾ ਉਹ ਫਿਰ ਕੱਢਦੇ, ਉਹ ਸਾਰਿਆਂ ਨੂੰ ਵੰਡ ਕੇ ਦੇ ਦਿੰਦੇ। ਚਲੋ ਇਹ ਤਾਂ ਪੁਰਾਣੀਆਂ ਗੱਲਾਂ ਨੇ। ਤੇ ਜਿਵੇਂ ਰਿੱਧੀ ਕਿਵੇਂ ਵਰਤਦੀ ਹੈ, ਜਿਵੇਂ ਬਾਬਾ ਨਿਧਾਨ ਸਿੰਘ ਜੀ ਉਦਾਸ ਹੋ ਕੇ ਉੱਥੋਂ ਚੱਲੇ ਨੰਦੇੜ ਤੋਂ, ਹਜੂਰ ਸਾਹਿਬ ਤੋਂ, ਵੀ ਮੈਨੂੰ ਇਹ ਜਿਹੜੇ ਦੱਖਣੀ ਨੇ ਟਿਕਣ ਨਹੀਂ ਦਿੰਦੇ, ਪ੍ਰਸ਼ਾਦਾ ਪਾਣੀ ਸੰਗਤਾਂ ਦੀ ਮੈਂ ਸੇਵਾ ਕਰਨਾ ਚਾਹੁੰਦਾ, ਪਰ ਮੈਨੂੰ ਛਕਾਉਣ ਨਹੀਂ ਦਿੰਦੇ, ਮੈਂ ਖਾਲੀ ਹੋ ਗਿਆ। ਦਸ਼ਮੇਸ਼ ਪਿਤਾ ਜੀ ਫਿਰ ਸਟੇਸ਼ਨ ਤੇ ਹਾਜ਼ਰ ਹੋ ਗਏ ਆ ਕੇ, ਕਹਿੰਦੇ, ਲੈ ਪਿਆਰਿਆ, ਹੱਥ ਤੇਰਾ ਤੇ ਖੀਸਾ ਮੇਰਾ। ਕਹਿੰਦੇ ਜਦੋਂ ਜੇਬ ਦੇ ਵਿੱਚ ਹੱਥ ਪਾਇਆ ਕਰ ਨਾ, ਖੀਸੇ ਵਿੱਚ, ਐਂ ਕੱਢ ਲਿਆ ਕਰੀਂ ਬਸ, ਜਾਂ ਉਹਦੇ ਥੱਬਾ ਨੋਟਾਂ ਦਾ ਆ ਜਾ ਕਰੂ ਮੁੱਠੀ ਭਰ ਕੇ ਪੂਰੀ। ਪ੍ਰਸ਼ਾਦਾ ਪਾਣੀ ਛਕਾਈ ਜਾ ਲੰਗਰਾਂ ਦੇ ਵਿੱਚ, ਤੇਰੇ ਬਰਕਤ ਆਊਗੀ। ਉਹ ਹੁੰਦੀ ਹੈ ਰਿੱਧੀ। ਜਿਵੇਂ ਸੰਤ ਅਤਰ ਸਿੰਘ ਮਹਾਰਾਜ ਕੋਲੇ ਕੋਈ ਸੰਗਤ ਆ ਗਈ, ਸੇਵਾਦਾਰ ਕਹਿੰਦਾ, ਮਹਾਰਾਜ ਪ੍ਰਸ਼ਾਦਾ ਪਾਣੀ ਹੈ ਨਹੀਂ, ਘਟ ਗਿਆ। ਮਹਾਂਪੁਰਸ਼ ਕਹਿੰਦੇ, ਐਂ ਕਰ, ਮੂਲ ਮੰਤਰ ਨਾਲ ਲਾ ਕੇ ਨਾ ਇਹ ਸ਼ਬਦ ਕਰੀ ਜਾ, ਕੱਪੜਾ ਪਾ ਦੇ ਕਹਿੰਦੇ ਪ੍ਰਸ਼ਾਦੇ ਤੇ, ਲੰਗਰ ਤੇ ਢੱਕ ਦੋ, ਦੇਖਣ ਨਾ ਦਿਓ ਕਿਸੇ ਨੂੰ, ਨਿਗਾਹ ਨਾ ਕਿਸੇ ਦੀ ਪਵੇ। ਮੂਲ ਮੰਤਰ ਲਾ ਕੇ ਨਾਨਕ ਹੋਸੀ ਭੀ ਸੱਚ, ਸਾਰਾ ਮੂਲ ਮੰਤਰ ਪੜ੍ਹ ਕੇ, ਤਿਚਰ ਮੂਲ ਨਾ ਥੁੜੀਂਦੋ ਜਿਚਰ ਆਪ ਕਿਰਪਾਲ, ਸ਼ਬਦ ਖੁੱਟ ਬਾਬਾ ਨਾਨਕਾ ਖਾਏ ਖਰਚ ਧਨ ਮਾਲ। ਇਹ ਪੜ੍ਹੀ ਜਾਓ। ਉਹ ਪੜ੍ਹਦੇ ਰਹੇ ਤਾਂ ਮੁੱਕੇ ਹੀ ਨਹੀਂ। ਇਹਨੂੰ ਕਹਿੰਦੇ ਰਿੱਧੀ ਵਰਤ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।